GURUHARSAHAI ਦੇ ਪਿੰਡ ਬਸਤੀ ਕੇਸਰ ਸਿੰਘ ਵਾਲਾ ਦੇ ਲੋਕ ਸਾਡੇ ਨਾਲ ਮੌਜੂਦ ਹੈਗੇ ਆ। ਜਿਹੜੀ ਖਬਰ ਅਸੀਂ ਤੁਹਾਡੇ ਨਾਲ ਨਸ਼ਰ ਕਰ ਰਹੇ ਹਾਂ, ਇਹ ਲੋਕ ਕਿਸਾਨ ਖੇਤਾਂ ਦੇ ਵਿੱਚ ਇਸ ਟਾਈਮ ਰਾਤ ਦੇ ਸਮੇਂ ਕਿਉਂ ਇਕੱਠੇ ਆ? ਜਿਸ ਜਗ੍ਹਾ ਤੇ ਇੱਥੇ ਖੜੇ ਹੈਗੇ ਆ, ਇਸੇ ਜਗ੍ਹਾ ਤੇ ਕੱਲ ਦਿਨ ਦਿਹਾੜੇ ਇੱਕ ਮੋਟਰ ਜਿਹੜੀ ਆ ਉਹ ਚੋਰੀ ਕਰ ਲਈ ਗਈ ਸੀ, ਜਿਸ ਦੇ ਕਾਰਨ ਅੱਜ ਮੋਟਰ ਫਿੱਟ ਕੀਤੀ ਗਈ, ਕਿਸਾਨ ਇਕੱਠੇ ਹੋਏ। ਕਾਰਨ ਵੱਡਾ ਇਹ ਆ, ਚਿੱਟੇ ਦੇ ਤਸਕਰ ਇੱਥੇ ਫਿਰਦੇ ਆ, ਚਿੱਟੇ ਦਾ ਸੇਵਨ ਕਰਨ ਵਾਲੇ ਫਿਰਦੇ ਆ। ਉਹਨਾਂ ਲੋਕਾਂ ਕੋਲ ਮਾਰੂ ਹਥਿਆਰ ਨੇ, ਜਿਸ ਕਰਕੇ ਇਹਨਾਂ ਲੋਕਾਂ ਦੇ ਵਿੱਚ ਦਹਿਸ਼ਤ ਪਾਈ ਜਾ ਰਹੀ ਹੈ। ਕਿਸਾਨ ਪਰੇਸ਼ਾਨ ਦਿਖਾਈ ਦੇ ਰਹੇ ਆ। ਰਾਤ ਸਮੇਂ ਕਿਸਾਨਾਂ ਨੇ ਜਦ ਮੋਟਰਾਂ ਚਲਾਉਣੀਆਂ ਹੁੰਦੀਆਂ ਨੇ, ਖੇਤਾਂ ਦੇ ਵਿੱਚ ਝੋਨੇ ਦਾ ਸੀਜ਼ਨ ਚੱਲ ਰਿਹਾ, ਝੋਨੇ ਨੂੰ ਪਾਣੀ ਲਗਾਉਣਾ ਹੁੰਦਾ ਹੈ, ਤਾਂ ਇਹਨਾਂ ਨੂੰ ਅਜਿਹੇ ਲੋਕ ਮਿਲਦੇ ਨੇ ਜਿਨ੍ਹਾਂ ਕੋਲ ਹਥਿਆਰ ਨੇ, ਗਲ ਪੈਣ ਤੱਕ ਜਾਂਦੇ ਆ, ਮੋਬਾਈਲ ਖੋਹਣ ਤੱਕ ਜਾਂਦੇ ਆ। ਪੂਰਾ ਜਿਹੜਾ ਲੋਕ ਹੈ, ਪੂਰਾ ਇਲਾਕਾ ਇਹ ਹੁਣ ਦਹਿਸ਼ਤ ਦੇ ਵਿੱਚ ਹੈ, ਜਿਸ ਕਰਕੇ ਲੋਕਾਂ ਨੂੰ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ। ਕਿਸਾਨ ਅੱਜ ਇੱਥੇ ਇਕੱਠੇ ਹੋਏ। ਮੋਟਰ ਫਿਟਿੰਗ ਤੋਂ ਬਾਅਦ ਹੁਣ ਕਿਸਾਨਾਂ ਨੇ ਬਕਾਇਦਾ ਸਾਨੂੰ ਇੱਥੇ ਬੁਲਾਇਆ। ਸਮਾਂ ਚਾਹੇ ਰਾਤ ਦਾ ਹੋ ਚੁੱਕਿਆ, ਪਰ ਤੁਸੀਂ ਤਸਵੀਰਾਂ ਵਿੱਚ ਤੁਹਾਨੂੰ ਦਿਖਾਉਂਦੇ ਆ, ਪੂਰੀ ਜਾਣਕਾਰੀ ਤੁਹਾਨੂੰ ਦਿਖਾਉਂਦੇ ਆ, ਕਿਸਾਨ ਕਿਸ ਗੱਲ ਤੋਂ ਪਰੇਸ਼ਾਨ ਨੇ, ਕਿਹੜੇ ਕਿਹੜੇ ਇਲਾਕੇ ਦੇ ਲੋਕ ਇੱਥੇ ਆ ਕੇ ਚਿੱਟੇ ਦਾ ਸੇਵਨ ਕਰਦੇ ਆ, ਲੋਕਾਂ ਨੂੰ ਪਰੇਸ਼ਾਨ ਕਰਦੇ ਆ। ਕਿਸਾਨਾਂ ਦੇ ਵਿੱਚ ਇਸ ਗੱਲ ਤੋਂ ਦਹਿਸ਼ਤ ਪਾਈ ਜਾ ਰਹੀ ਆ। ਬਾਈ ਜੀ ਮੌਜੂਦ ਹੈ। ਬਾਈ ਜੀ, ਸਤਿ ਸ਼੍ਰੀ ਅਕਾਲ।
ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ। ਮੇਰਾ ਨਾਮ ਸੁਰਜੀਤ ਸਿੰਘ, ਮੈਂਬਰ ਪੰਚਾਇਤ ਪਿੰਡ ਬਸਤੀ ਕੇਸਰ ਸਿੰਘ ਵਾਲੀ ਤੋਂ ਆ। ਮੇਰਾ ਨਾਲ ਰਕਬਾ 3 ਕਿੱਲੇ ਵਾਹਣ ਹੈ। ਕੁਝ ਦਿਨ ਪਹਿਲਾਂ ਜੀ, ਅੱਜ ਤੋਂ 2 ਮਹੀਨੇ ਪਹਿਲਾਂ ਸਾਡੇ ਟਿਊਬਵੈੱਲ ਦਾ ਮੋੜ ਇੰਜਨ ਤੋਂ ਸਮਾਨ ਉਤਰ ਗਿਆ ਸੀਗਾ, ਠੀਕ ਹੈ ਜੀ। ਤੇ ਕੱਲ ਜਿਹੜਾ ਦਿਨ ਸੀ, ਦਿਨ ਦਿਹਾੜੇ ਇੱਥੇ ਸਾਡੀ ਮੋਟਰ ਉਤਾਰ ਕੇ ਕੋਈ ਲੈ ਕੇ ਗਏ ਆ। ਅਸੀਂ ਕਿਸੇ ਨੂੰ ਵੇਖਿਆ ਨਹੀਂ, ਪਰ ਜਾਣਦੇ ਵੀ ਨਹੀਂ ਗੇ। ਜਿਹੜਾ ਇਹ ਰਸਤਾ ਹੈਗਾ ਪਿੰਡ ਝਾਵਲੇ ਤੋਂ ਲੈ ਕੇ ਪਿੰਡ ਬਸਤੀ ਕੇਸਰ ਸਿੰਘ ਵਾਲੀ ਤੋਂ ਇੱਧਰ ਪਿੰਡ ਗੋਬਿੰਦਗੜ੍ਹ ਹੈ, ਇੱਥੇ ਚਿੱਟੇ ਵਾਲੇ ਨੌਜਵਾਨਾਂ ਦੀ ਆਵਾਜਾਈ ਲੱਗੀ ਰਹਿੰਦੀ ਹੈ ਜੀ। ਠੀਕ ਹੈ, ਕੋਈ ਦੋ ਜਣੇ ਤੁਰੇ ਆਉਂਦੇ, ਕੋਈ ਤਿੰਨ ਜਣੇ, ਇੱਥੋਂ ਸਰਿੰਜਾਂ ਕੱਢਦੇ, ਪਤਾ ਨਹੀਂ ਕਿੱਥੇ ਲੁਕੋ ਕੇ ਰੱਖ ਜਾਂਦੇ ਆ। ਠੀਕ ਹੈ, ਲਾਉਂਦੇ ਆ। ਜਦੋਂ ਕਿਤੇ ਸਾਡਾ ਇੱਥੇ ਗੇੜਾ ਵੀ ਲੱਗਦਾ, ਅਸੀਂ ਕਿਸੇ ਨੂੰ ਉੱਤੋਂ ਫੜ ਵੀ ਲੈਂਦੇ ਆ, ਸਾਨੂੰ ਆਪ ਨੂੰ ਬਾਈ ਜੀ ਡਰ ਲੱਗਦਾ ਵੀ ਅਗਲੇ ਕੋਲੇ ਪਤਾ ਨਹੀਂ ਹਥਿਆਰ ਹੈਗਾ ਕਿ ਕਾਪਾ ਹੈਗਾ ਕਿ ਕੀ, ਕਿਤੇ ਸਾਡੀ ਨਾ ਧੌਣ ਲਾ ਦੇਣ। ਅਸੀਂ ਤਾਂ ਹੱਥ ਜੋੜ ਕੇ ਅਗਲੇ ਨੂੰ ਤੋਰ ਦਿੰਦੇ ਬਈ ਜਾ ਇੱਥੋਂ। ਪਰ ਵੇਖੋ, ਸਾਡੀ ਪ੍ਰਸ਼ਾਸਨ ਵੱਲੇ ਬੇਨਤੀ ਹੈ ਵੀ ਪਲੀਜ਼ ਸਾਡੇ ਵੱਲੇ ਧਿਆਨ ਕੀਤਾ ਜਾਵੇ। ਠੀਕ ਹੈ, ਜਿਵੇਂ ਸਾਡੇ ਨੁਕਸਾਨ ਹੁੰਦੇ ਨੇ ਇੱਥੇ, ਕੁਝ ਮੋਟਰਾਂ ਉਤਰਦੀਆਂ ਨੇ, ਕੁਝ ਹੋਰ ਚੋਰੀਆਂ ਤੋਂ ਹੁੰਦੀਆਂ ਨੇ, ਸਾਨੂੰ ਕਿਰਪਾ ਕਰਕੇ ਇਹਨਾਂ ਤੋਂ ਰਾਹਤ ਦਵਾਈ ਜਾਵੇ। ਸਾਡੀ ਇਹੀ ਪ੍ਰਸ਼ਾਸਨ ਅੱਗੇ ਬੇਨਤੀ ਹੈ। ਹਾਂ।
ਬਾਈ ਜੀ, ਤੁਹਾਡੀ ਵੀ ਕੋਈ ਚੋਰੀ ਹੋਈ ਆ ਪਿਛਲੇ ਦਿਨਾਂ 'ਚ?
ਸਾਡੇ ਕੇਬਲ ਲੱਥੀ ਹੈ।
ਅੱਛਾ ਜੀ।
ਮੋਟਰ ਦੀ।
ਕਿੰਨੇ ਦਿਨ ਪਹਿਲਾਂ?
ਉਹ ਹੋ ਗਿਆ, ਮਤਲਬ ਕਿ ਸਾਲ ਲਗਭਗ ਹੋ ਗਿਆ।
ਅੱਛਾ ਜੀ।
ਹਾਂਜੀ, ਕੇਬਲ ਮੋਟਰ ਦੀ ਲਹਿ ਗਈ।
ਤੇ ਹੁਣ ਕੀ ਮੰਗ ਹੈ ਤੁਹਾਡੀ?
ਸਾਡੀ ਮੰਗ ਹੈ ਵੀ ਝੋਲਿਆ ਚਿੱਟਾ ਵਿਕਦਾ ਹੈ ਤੇ ਝੋਲਿਆਂ ਤੇ ਮਤਲਬ ਕਿ ਕੰਟਰੋਲ ਕੀਤਾ ਜਾਵੇ, ਜਾਂ ਕੋਈ ਪ੍ਰਸ਼ਾਸਨ ਕਰੇ ਜਾਂ ਕੋਈ ਮਤਲਬ ਕਿ ਕਰਨਾ।
ਜਾਂ ਸਾਨੂੰ ਕੋਈ ਹੈਲਪਲਾਈਨ ਨੰਬਰ ਗਾਈਡ ਕੀਤਾ ਜਾਵੇ, ਜਿਸ ਵੇਲੇ ਅਸੀਂ ਆਪਦੇ ਖੇਤਾਂ ਨੂੰ ਗੇੜਾ ਲਾਉਣ ਲਈ ਆਈਏ, ਅਸੀਂ ਉਸੇ ਵੇਲੇ ਕਾਲ ਲਾਈਏ, ਸਾਡੀ ਮਦਦ ਲਈ ਉੱਥੋਂ ਕੋਈ ਮੁਲਾਜ਼ਮ ਸਾਡੀ ਪਹੁੰਚਣ ਸੇਵਾ ਵਿੱਚ।
ਅੱਛਾ, ਸਾਰਾ ਕੰਮ ਚਿੱਟੇ ਵਾਲਿਆਂ ਦਾ ਹੀ ਲੱਗ ਰਿਹਾ, ਕੀ ਗੱਲ?
ਜੀ ਜੀ ਜੀ, ਸਾਰਿਆਂ ਦਾ ਕੰਮ ਚਿੱਟੇ ਵਾਲਾ ਹੈ, ਕਿਉਂਕਿ ਜਿਹੜਾ ਪਿੰਡ ਬਸਤੀ ਕੇਸਰ ਸਿੰਘ ਵਾਲੇ ਤੋਂ ਝਾਵਲਿਆਂ ਨੂੰ ਰਸਤਾ ਜਾਂਦਾ ਹੈ, ਇਹ ਰਸਤੇ ਦੇ ਉੱਪਰ ਬਹੁਤ ਜ਼ਿਆਦਾ ਚਿੱਟੇ ਵਾਲੇ ਬੰਦੇ ਨੇ। ਇਹ ਫਰੀਦਕੋਟ ਹਲਕੇ ਤੋਂ ਵੀ ਆਉਂਦੇ ਨੇ, ਸਾਦਕ ਤੋਂ ਵੀ ਆਉਂਦੇ ਨੇ, ਇਹ ਨਾਲ ਦੇ ਪਿੰਡ ਗੋਬਿੰਦਗੜ੍ਹ ਤੋਂ ਵੀ, ਝਾਵਲਿਆਂ ਤੋਂ ਵੀ, GURUHARSAHAI ਤੋਂ ਵੀ, ਹਰੇਕ ਬੰਦੇ ਹਰੇਕ ਜਗ੍ਹਾ ਤੋਂ ਇੱਥੇ ਆਉਂਦੇ ਨੇ ਤੇ ਪਿੰਡ ਐਲ ਤੋਂ ਵੀ ਆਉਂਦੇ। ਰਾਤ ਜਿਹੜੀ 12 ਵਜੇ ਪਿੰਡ ਐਲ ਤੋਂ ਇੱਥੇ ਆ ਕੇ ਸਰਜੀਤ ਸਿੰਘ ਨੇ ਬੰਦੇ ਫੜੇ ਆ ਤੇ ਉਹ ਚਿੱਟਾ ਲਾਉਂਦੇ ਪਏ ਸੀ ਤੇ ਉਹਨਾਂ ਕੋਲ ਹਥਿਆਰ, ਤੇਜ਼ ਹਥਿਆਰ ਹੁੰਦੇ ਨੇ।
ਔਰ ਦੂਸਰੀ ਗੱਲ ਹੈ, ਪਿਸਟਲ ਵੀ ਹੋ ਸਕਦਾ ਉਹਨਾਂ ਕੋਲ, ਕੁਝ ਹੋਰ ਵੀ ਹੋ ਸਕਦਾ ਹੈ। ਪਿਛਲੇ ਸਾਲ ਮੰਗੇ ਵਾਲਿਆਂ ਦੀਆਂ ਸੱਟਾਂ ਲਾ ਕੇ ਗਏ ਉਹ ਬੰਦੇ, ਹੱਥ ਹੁੱਥ ਵੱਢ ਕੇ ਗਏ। ਔਰ 2 ਮਹੀਨੇ ਪਹਿਲਾਂ ਸਾਡੇ ਮੋੜ ਵੀ ਜਿਹੜਾ ਬੋਰ ਦਾ ਉਹ ਚੋਰੀ ਹੋ ਸਕਿਆ, ਕਹਿੰਦੇ ਤੇ ਤੁਹਾਨੂੰ ਵਾਕਿਆ ਵਿਖਾ ਸਕਦੇ ਹਾਂ, ਠੀਕ ਹੈ। ਔਰ ਕੁਝ ਸਾਰੇ ਪਿੰਡਾਂ ਦੇ ਰਲ ਕੇ ਗੈਂਗ ਹੁੰਦਾ ਜੀ ਇਹ, ਕੋਈ ਇੱਕ ਦਿਨ ਆ ਕੇ ਰੈਕੀ ਕਰਦਾ। ਇੱਥੇ ਸਾਡੇ ਨਾਲ ਸਰਪੰਚ ਹੈਗੇ ਨੇ, ਉਹਨਾਂ ਦੀਆਂ ਪੰਜ ਵਾਰ ਮੋਟਰ ਲੱਥੀ ਹੈ ਜੀ, ਠੀਕ ਹੈ। ਮੇਰਾ ਮੋੜ ਚੋਰੀ ਹੋਇਆ ਜੀ, ਠੀਕ ਹੈ, ਕਿਹਦਾ ਨਾਂ ਲਈਏ?
ਤੁਸੀਂ ਆਉਂਦੇ ਡਰ ਲੱਗਦਾ ਵੀ?
ਡਰ, ਪੂਰਾ ਪੂਰਾ ਡਰ ਹੈ ਜੀ ਉਹਨਾਂ ਕੋਲੋਂ। ਪ੍ਰਸ਼ਾਸਨ ਨੂੰ ਸਾਡੀ ਤਾਂ ਇਹੀ ਬੇਨਤੀ ਹੈ ਕਿ ਇੱਥੇ ਪੈਟਰੋਲਿੰਗ ਪਾਰਟੀ ਰਾਤ ਦਿਨ ਭੇਜੀ ਜਾਵੇ। ਸਵੇਰ 6 ਵਜੇ ਤੋਂ ਲੈ ਕੇ ਰਾਤ ਨੂੰ ਪੂਰੀ ਰਾਤ ਹੀ ਇੱਥੇ ਬੰਦੇ ਆਉਂਦੇ ਰਹਿੰਦੇ ਆ, ਠੀਕ ਹੈ। ਰਾਤ ਨੂੰ ਹੁਣ ਵਾਰੀਆਂ ਨੇ।
ਸਪਲਾਈ ਕਰਦੇ ਆ ਜਾਂ ਕਿੱਦਾਂ?
ਸਪਲਾਈ ਤਾਂ ਝਾਵਲੇ ਪਿੰਡ ਦੇ ਵਿੱਚ ਹੈਗਾ ਬਹੁਤ ਜ਼ਿਆਦਾ ਚਿੱਟਾ, ਇੱਥੋਂ ਲੈ ਕੇ ਜਾਂਦੇ ਆ। ਜਿਹੜੇ ਸੇਲ ਕਰਦੇ ਆ ਉਹਨਾਂ ਨੂੰ, ਉਹਨਾਂ ਦੇ ਕੋਲ ਪਤਾ ਨਹੀਂ ਪ੍ਰਸ਼ਾਸਨ ਦਾ ਵਿੱਚ ਹੱਥ ਹੈ ਜਾਂ ਕਿਸ ਤਰੀਕੇ ਹੈ, ਇਹ ਨਹੀਂ ਜਾਣਦੇ, ਰੱਬ ਜਾਣਦਾ। ਪਰ ਗੱਲ ਹੈ ਵੀ ਇਹਨਾਂ ਨੂੰ ਠੱਲ੍ਹ ਪਾਈ ਜਾਵੇ ਚੰਗੇ ਤਰੀਕੇ ਨਾਲ। ਪ੍ਰਸ਼ਾਸਨ ਅੱਗੇ ਇਹੀ ਬੇਨਤੀ ਹੈ, GURUHARSAHAI ਥਾਣਾ ਜਿਹੜਾ ਉਹ SHO ਨੂੰ ਬੇਨਤੀ ਆਪਾਂ ਇਹੀ ਕਰਦੇ ਹਾਂ ਕਿ ਬੇਨਤੀ ਸਾਡੀ ਸੁਣੋ, ਆਪਣੀ ਪੈਟਰੋਲਿੰਗ ਪਾਰਟੀ ਭੇਜ ਕੇ ਦਿਨ ਪਰ ਰਾਤ ਇਸ ਜਗ੍ਹਾ ਦੇ ਵਿੱਚ ਆਓ ਔਰ ਛਾਪਾ ਮਾਰੋ ਔਰ ਬੰਦੇ ਫੜੋ। ਔਰ ਪ੍ਰਸ਼ਾਸਨ ਨੂੰ ਇਹੀ ਬੇਨਤੀ ਹੈ, ਸਾਡੀ ਆਵਾਜ਼ ਪ੍ਰਸ਼ਾਸਨ ਤੱਕ ਪਹੁੰਚਾਈ ਜਾਵੇ।
ਬਈ ਇਹ ਏਰੀਆ ਕਿਹੜਾ ਹੈਗਾ ਜਿੱਥੇ ਆਪਾਂ ਖੜੇ?
ਇਹ ਜਿਹੜਾ ਏਰੀਆ ਹੈ, ਇਹ GURUHARSAHAI ਤੋਂ ਜਿਹੜਾ ਕੋਰ ਸਿੰਘ ਵਾਲਾ ਰਾਹ ਜਾਂਦਾ ਹੈ ਔਰ ਉਹਦੇ ਚੋਂ ਜਿਹੜਾ ਕੱਚਾ ਰਾਹ ਗੋਬਿੰਦਗੜ੍ਹ ਨੂੰ ਜਾਂਦਾ ਹੈ, ਇਹ ਉੱਥੇ ਚੌਂਕ ਬਣਦਾ ਹੈ। ਇੱਥੇ ਕੇਸਰ ਸਿੰਘ ਵਾਲੇ ਦਾ ਵੀ ਖੇਤ ਬਣਦਾ ਹੈ, ਇੱਥੇ ਝਾਵਲਿਆਂ ਦਾ ਵੀ ਖੇਤ ਬਣਦਾ ਹੈ, ਇੱਥੇ ਬਸਤੀ ਲਾਭ ਸਿੰਘ ਵਾਲੇ ਦਾ ਵੀ ਖੇਤ ਬਣਦਾ ਹੈ, ਇੱਥੇ ਨਿੱਝਰਾਂ ਦਾ ਖੇਤ ਕਿਲੋਮੀਟਰ ਪਰੇ ਬਣਦੇ ਆ, ਠੀਕ ਹੈ। ਜ਼ਿਆਦਾਤਰ ਇੱਥੇ ਕੇਸਰ ਸਿੰਘ ਵਾਲਾ ਤੇ ਬਸਤੀ ਲਾਭ ਸਿੰਘ ਵਾਲੀ, ਇਸ ਜਗ੍ਹਾ ਦੇ ਵਿੱਚ ਇਹਨਾਂ ਦੇ ਖੇਤ ਬਣਦੇ ਆ, ਠੀਕ ਹੈ। ਤੇ ਇਹ ਜਿਹੜੇ ਬੰਦੇ ਆ ਨਾ ਜਿਹੜੇ ਬਹੁਤ ਹੀ ਜ਼ਿਆਦਾ ਖਰਾਬ ਤੇ ਧਮਕਾਉਂਦੇ ਵੀ ਆ। ਪਿਛਲੇ ਸਾਲ ਦੋ ਬੰਦਾ ਇਸ ਜਗ੍ਹਾ ਦੇ ਵਿੱਚ ਇਸੇ ਸੜਕ ਦੇ ਉੱਪਰ ਪਾਣੀ ਵਾਰੀ ਲਾਉਂਦਾ ਪਿਆ ਸੀ, ਉਹਦੇ ਹੱਥੋਂ ਮੋਬਾਈਲ ਖੋਹ ਕੇ ਲੈ ਗਏ, ਠੀਕ ਹੈ। ਹੁਣ ਰਾਤ ਦੀਆਂ ਵਾਰੀਆਂ ਇਸ ਜਗ੍ਹਾ ਦੇ ਵਿੱਚ, ਠੀਕ ਹੈ, ਸੋਮਵਾਰ ਤੋਂ ਮੰਗਲਵਾਰ ਤੋਂ ਵਾਰੀ ਸ਼ੁਰੂ ਹੋ ਜਾਂਦੀ, ਰਾਤ ਦੀਆਂ ਵਾਰੀਆਂ, ਕੋਈ ਪਤਾ ਨਹੀਂ ਕਿਹੜੇ ਟਾਈਮ ਉਹ ਝਾਵਲੇ, ਇੱਥੋਂ 1.5 ਕਿਲੋਮੀਟਰ ਝਾਵਲੇ ਪੈਂਦਾ ਹੈ। ਰਾਤ ਨੂੰ ਕਿਸਾਨ ਨੇ ਤਾਂ ਆਪਦੇ ਪਾਣੀ ਲਾਉਣ ਲਈ ਜਾਣਾ ਹੈ, ਮੋਘੇ ਤੱਕ ਜਾਣਾ ਹੈ, ਪਾਣੀ ਦੇਖਣ ਲਈ ਜਾਣਾ, ਕੋਈ ਚੋਰੀ ਦਾ ਨਹੀਂ ਪਾਣੀ ਕਰਦਾ। ਕਿਸੇ ਦੀ ਘੰਟਾ ਵਾਰੀ, ਕਿਸੇ ਦੀ 2 ਘੰਟਾ ਵਾਰੀ, ਕਿਸੇ ਦੀ ਪੌਣਾ ਘੰਟਾ ਵਾਰੀ, ਕਿਸੇ ਦੀ 2 ਘੰਟੇ, 3 ਘੰਟੇ ਵਾਰੀ। ਉਹਨੇ ਆਪਣੇ ਪਾਣੀ ਨੂੰ ਸੰਭਾਲਣਾ ਹੈ, ਪਰ ਪਾਣੀ ਨੂੰ ਸੰਭਾਲਦਾ ਸੰਭਾਲਦਾ ਕਿਤੇ ਆਪਣੀ ਜਾਨ ਤੋਂ ਨਾ ਹੱਥ ਧੋ ਪਵੇ।
ਇਹ ਸਾਰੇ ਕਿਸਾਨ ਪਰੇਸ਼ਾਨ ਨੇ?
ਇਹ ਸਾਰੇ ਕਿਸਾਨ ਪਰੇਸ਼ਾਨ ਜਿਹਨੇ
ਬਾਈ ਜੀ, ਕੀ ਨਾਮ ਹੈ ਜੀ ਆਪਣਾ?
ਜਗਦੀਸ਼ ਸਿੰਘ ਜੀ।
ਹਾਂਜੀ, ਕੀ ਦਿੱਕਤ ਕੀ ਆ ਰਹੀ ਹੈ ਕਿਸਾਨਾਂ ਨੂੰ?
ਵੀਰ ਜੀ, ਚੋਰ ਬਹੁਤ ਇੱਥੇ ਆਉਂਦੇ ਆ। ਅੱਛਾ। ਚਿੱਟਾ ਵੀ ਲਾਉਂਦੇ ਆ, ਮੋਟਰਾਂ ਲਾਹ ਜਾਂਦੇ ਆ, ਤਾਰਾਂ ਕੱਟ ਕੇ ਲੈ ਜਾਂਦੇ ਆ।
ਸਾਹਮਣੇ ਜਿਹੜੀ ਮੋਟਰ ਚੱਲ ਰਹੀ ਹੈ, ਕੱਲ੍ਹ ਦਿਨ ਦਿਹਾੜੇ ਲਾਹ ਕੇ ਲੈ ਗਏ ਜੀ।
ਬਿਲਕੁਲ ਜੀ, ਤਸਵੀਰ ਜਿਹੜੀ ਤੁਹਾਨੂੰ ਸਾਹਮਣੇ ਦਿਖਾ ਰਹੇ ਹਾਂ, ਇਹ ਮੋਟਰ ਬਾਈ ਹੋਰਾਂ ਨੇ ਹੁਣ ਫਿੱਟ ਕੀਤੀ ਹੈ ਦੁਬਾਰਾ ਤੇ ਇਸੇ ਕਰਕੇ ਬੁਲਾਇਆ ਗਿਆ। ਕੱਲ੍ਹ ਮੋਟਰ ਦਿਨ ਦਿਹਾੜੇ ਲਾਹ ਕੇ ਲੈ ਗਏ ਸੀ ਤੇ ਅੱਜ ਇਹਨਾਂ ਨੇ ਨਵੀਂ ਮੋਟਰ ਲਿਆ ਕੇ ਇੱਥੇ ਫਿੱਟ ਕੀਤੀ ਹੈ। ਤਸਵੀਰਾਂ ਚਾਹੇ ਤੁਸੀਂ ਸ਼ਾਮ ਸਮੇਂ ਦੇਖ ਰਹੇ ਹੋ, ਪਰ GURUHARSAHAI ਦੇ ਚਾਵਲਾ ਪਿੰਡ ਦੇ ਲਾਗੇ ਜਿਹੜਾ ਗੋਬਿੰਦਗੜ੍ਹ ਦੇ ਕੱਚਾ ਰਸਤਾ ਹੈ, ਇਸ ਜਗ੍ਹਾ ਤੇ ਚੋਰਾਂ ਦਾ ਜਿਹੜਾ ਪੂਰਾ ਬੋਲਬਾਲਾ ਹੈਗਾ। ਤੇ ਤਸਵੀਰਾਂ ਦੇਖ ਸਕਦੇ ਹੋ, ਸਾਰੇ ਕਿਸਾਨ ਜਿਹੜੇ ਖੇਤਾਂ ਵਾਲੇ ਨੇ, ਉਹ ਇੱਥੇ ਇਕੱਠੇ ਹੋ ਗਏ ਨੇ ਤੇ ਇਕੱਠੇ ਹੋ ਕੇ ਸਾਰੇ ਕਿਸਾਨਾਂ ਵੱਲੋਂ ਇਹੀ ਮੰਗ ਕੀਤੀ ਜਾ ਰਹੀ ਹੈ, ਇਸ ਜਗ੍ਹਾ ਤੇ ਗਸ਼ਤ ਕੀਤੀ ਜਾਵੇ ਤੇ ਚੋਰਾਂ ਨੂੰ ਜਾਂ ਜਿਹੜੇ ਲੁਟੇਰੇ ਨੇ ਜਾਂ ਚਿੱਟਾ ਲਾਉਣ ਵਾਲੇ, ਉਹਨਾਂ ਨੂੰ ਨੱਥ ਪਾਈ ਜਾਵੇ। ਕਹਿਣਾ ਚਾਹੁੰਦੇ ਵੀਰ ਜੀ ਕਿਸੇ? ਹਾਂਜੀ ਬਾਈ।
ਹਾਂਜੀ ਵੀਰ ਜੀ, ਅਸੀਂ ਬਹੁਤ ਪਰੇਸ਼ਾਨ ਹਾਂ ਜੀ। ਸਾਨੂੰ ਇਸ ਸੜਕ ਦੇ ਉੱਪਰ ਰਾਤ ਨੂੰ ਪਤਾ ਹੀ ਨਹੀਂ ਵੀ ਕਿੰਨੇ ਕੁ ਆਦਮੀ ਮਿਲਦੇ ਨੇ ਔਰ ਬੇਸਮਝ ਇਹਨਾਂ ਲੋਕਾਂ ਨੂੰ, ਇਹ ਮੋਟਰਸਾਈਕਲ ਇੰਨੇ ਤੇਜ਼ ਚੱਲਦੇ ਨੇ, ਇਹਨਾਂ ਨਹੀਂ ਵੇਖਣਾ ਕੋਈ ਬੰਦਾ ਆਪਦੀ ਸਾਈਡ ਚੱਲਿਆ ਜੀ।
ਔਰ ਇਹ ਨਸ਼ੇ ਦੇ ਸਾਰੇ ਕਾਰਨ ਨੇ ਜੀ। ਲੋਕ ਜਿਹੜੇ ਅਸੀਂ ਇੱਥੋਂ ਪਰੇਸ਼ਾਨ ਆ, ਕਿਸੇ ਦੀ ਕੋਈ ਤਾਰ ਲਹਿ ਜਾਂਦੀ ਹੈ, ਕਿਸੇ ਦੀ ਮੋਟਰ ਹੈ ਜੀ। ਇੰਨੀ ਮਹਿੰਗਾਈ ਦੇ ਵਿੱਚ ਕਿੱਥੋਂ ਵਾਰ-ਵਾਰ ਚੀਜ਼ ਪੂਰੀ ਕੀਤੀ ਜਾਂਦੀ ਜੀ? ਔਰ ਪ੍ਰਸ਼ਾਸਨ ਤੇ ਮੰਗ ਕਰਦੇ ਆ ਜੀ, ਸਾਨੂੰ ਇਸ ਚੀਜ਼ ਤੋਂ ਥੋੜ੍ਹਾ ਜਿਹਾ ਛੁਟਕਾਰਾ ਪਾਇਆ ਜਾਵੇ ਔਰ ਜਿੱਥੇ ਵੀ ਇਹ ਕੰਮ ਹੁੰਦਾ ਜੀ, ਉਹਦੇ ਤੇ ਕੰਟਰੋਲ ਕੀਤਾ ਜਾਵੇ।
ਬਿਲਕੁਲ ਜੀ, ਤੁਹਾਨੂੰ ਪੂਰੀ ਸਥਿਤੀ ਦਿਖਾਈ ਹੈਗੀ ਹੈ। ਬਸਤੀ ਗੋਬਿੰਦਗੜ੍ਹ ਚਾਵਲਾ ਤੇ ਕੋਰ ਸਿੰਘ ਵਾਲਾ ਨੂੰ ਪਿੱਛੇ ਸੜਕ ਜਿਹੜੀ ਵੱਢੀ ਜਾਂਦੀ ਹੈ, ਕੱਚਾ ਰਸਤਾ ਬਸਤੀ ਗੋਬਿੰਦਗੜ੍ਹ ਨੂੰ ਜਾਂਦਾ। ਕੇਸਰ ਸਿੰਘ ਵਾਲਾ ਬਸਤੀ ਦੇ ਲੋਕ ਨੇ, ਕਿਸਾਨ ਨੇ, ਕਿਸਾਨ ਆਪਣੇ ਖੇਤਾਂ ਦੇ ਵਿੱਚ ਆਉਣ ਤੋਂ ਵੀ ਰਾਤ ਨੂੰ ਡਰਦੇ ਨੇ, ਕਿਉਂਕਿ ਵਾਰੀ ਪਾਣੀ ਜਦੋਂ ਲਗਾਉਣਾ ਹੈ ਰਾਤ ਨੂੰ ਤੇ ਇਹਨਾਂ ਨੂੰ ਡਰ ਰਹਿੰਦਾ ਹੈ ਕਿ ਚਿੱਟੇ ਵਾਲਾ ਜਾਂ ਕਾਪਾ ਮਾਰ ਕੇ ਜਾਂ ਕੋਈ ਇਹ ਕਿ ਤੇ ਬਾਈ ਵਾਰੀ ਇਹ ਵੀ ਕਹਿ ਰਿਹਾ ਵੀ ਨਜਾਇਜ਼ ਅਸਲਾ ਵੀ ਹੈ ਉਹਨਾਂ ਦੇ ਕੋਲ ਤੇ ਕਿਸੇ ਨਾ ਕਿਸੇ ਤਰੀਕੇ ਸਾਡਾ ਨੁਕਸਾਨ ਨਾ ਹੋ ਜਾਵੇ। ਕਿਸਾਨ ਅੱਜ ਇੱਥੇ ਇਕੱਠੇ ਹੋਏ ਆ, ਬਕਾਇਦਾ ਇੱਥੇ ਸਾਨੂੰ ਵੀ ਬੁਲਾਇਆ ਗਿਆ, ਪੂਰੀ ਸਥਿਤੀ ਤੋਂ ਜਾਣੂ ਕਰਵਾਇਆ ਗਿਆ। ਜਿਹੜਾ ਬੋਰ ਪਿੱਛੇ ਚੱਲਦਾ ਦਿਖਾਈ ਦੇ ਰਹੀ ਹੈ ਮੋਟਰ, ਇਸ ਮੋਟਰ ਨੂੰ ਦਿਨ ਦਿਹਾੜੇ ਉਤਾਰ ਲਿਆ ਗਿਆ ਸੀ, ਦਿਨ ਦਿਹਾੜੇ ਉਤਾਰ ਕੇ ਲੈ ਗਏ ਤੇ ਹੁਣ ਦੁਬਾਰਾ ਮੋਟਰ ਫਿੱਟ ਕਰਕੇ ਚਲਾਈ ਗਈ ਹੈ, ਜਿਸ ਕਰਕੇ ਕਿਸਾਨ ਪਰੇਸ਼ਾਨ ਦਿਖਾਈ ਦੇ ਰਿਹਾ। ਗੁਰੂ ਹਰਸਹਾਏ ਦੇ ਵਿੱਚ ਚਿੱਟੇ ਦਾ ਬੋਲਬਾਲੇ ਦੀ ਜਿਹੜੀ ਗੱਲ ਕਿਸਾਨਾਂ ਵੱਲੋਂ ਕਹੀ ਜਾ ਰਹੀ ਹੈ, ਪਿੰਡਾਂ ਦੇ ਨਾਂ ਲਏ ਜਾ ਰਹੇ। ਇਹਨਾਂ ਪਿੰਡਾਂ ਦੇ ਵਿੱਚ ਜਿਹੜਾ ਲੋਕ ਚਿੱਟੇ ਦਾ ਇਸਤੇਮਾਲ ਕਰਦੇ ਹੈਗੇ ਆ, ਇੱਥੇ ਲੋਕ ਆਉਂਦੇ ਆ, ਵੱਖ-ਵੱਖ ਥਾਵਾਂ ਤੋਂ ਲੋਕ ਆ ਕੇ ਦਿਨੇ ਰਾਤ ਕਹਿੰਦੇ ਮੇਲਾ ਲੱਗਿਆ ਰਹਿੰਦਾ ਹੈ ਤੇ ਲੋੜ ਹੈ ਪ੍ਰਸ਼ਾਸਨ ਨੂੰ ਇਸ ਵੱਲ ਧਿਆਨ ਦੇਣ ਦੀ ਤੇ ਚਿੱਟੇ ਦੇ ਇਹਨਾਂ ਤਸਕਰਾਂ ਨੂੰ, ਇਹਨਾਂ ਲੋਕਾਂ ਨੂੰ ਨੱਥ ਪਾਉਣ ਦੀ। ਦੇਖਦੇ ਰਹੋ ਲੋਕਾਂ ਦੀ ਆਵਾਜ਼, ਲੋਕਾਂ ਦਾ ਚੈਨਲ ਤੁਹਾਡਾ ਖੁਦ ਦਾ GURUHARSAHAI LIVE।